ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Gurjant Singh Longowal, My Travel Immigration Private Limited, Longowal, Sangrur ਤੋਂ ਜੀ। ਸਪੇਨ ਦੇ JOB SEEKAR ਵੀਜ਼ੇ ਵਾਸਤੇ ਵੀਡੀਓ ਪਾਈ ਤੀ। ਉਸ ਉਹਦੇ ਸਪੇਨ ਦੇ JOB SEEKAR ਵੀਜ਼ੇ ਵਾਸਤੇ ਡਾਕੂਮੈਂਟਸ ਦੀ ਜਿਹੜੀ ਜਿਹੜੀ ਜ਼ਰੂਰਤ ਹੈ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਜੀ। ਸਭ ਤੋਂ ਪਹਿਲਾਂ ਪਾਸਪੋਰਟ। ਪਾਸਪੋਰਟ ਦੀ ਜਿਹੜੀ ਡੇਟ ਹੈ, ਉਹ ਇੱਕ ਸਾਲ ਦੀ ਰਹਿੰਦੀ ਹੋਵੇ, ਵੀ ਇੱਕ ਸਾਲ ਦਾ ਇਹ ਟਾਈਮ ਪਿਆ ਹੋਵੇ ਆਪਾਂ ਨੂੰ ਨਿਊ ਕਰਾਉਣ ਵਾਸਤੇ। ਉਹੀ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਦੋ ਸਾਲ ਦੀਆਂ, ਤਿੰਨ ਸਾਲ ਦੀਆਂ ਰਿਟਰਨਾਂ। ਫਿਰ ਤੁਹਾਡੇ ਅਕੈਡਮਿਕ ਡਾਕੂਮੈਂਟਸ, ਘੱਟੋ ਘੱਟ ਬੀਏ ਕੀਤੀ ਹੋਵੇ ਜਾਂ ਕੋਈ ਬੀਏ ਦੇ ਲੈਵਲ ਦਾ ਡਿਪਲੋਮਾ ਜਾਂ ਡਿਗਰੀ ਕੀਤੀ ਹੋਵੇ ਬੰਦੇ ਦੀ। ਫਿਰ ਉਹਦਾ ਤਜਰਬਾ ਸਰਟੀਫਿਕੇਟ, ਵੀ ਉਹ ਹੁਨਰ ਕੀ ਹੈ, ਹੱਥ ਤਜਰਬਾ ਸਰਟੀਫਿਕੇਟ, ਹੁਨਰ ਦਾ ਸਰਟੀਫਿਕੇਟ, ਕੀ ਉਹਨੇ ਕੰਮ ਕੀ ਕਰਨ ਜਾਣਦਾ ਜੀ, ਉਹ ਐਕਸਪੀਰੀਅੰਸ ਲੈਟਰ ਜਿਹਨੂੰ ਆਪਾਂ ਕਹਿੰਦੇ ਆ, ਐਕਸਪੀਰੀਅੰਸ ਲੈਟਰ ਚਾਹੀਦਾ। ਪੀਸੀਸੀ, ਕ੍ਰਿਮੀਨਲ ਰਿਕਾਰਡ, ਬੀਮਾ ਇੱਕ ਸਾਲ ਦਾ, ਕਿਉਂਕਿ ਇੱਕ ਸਾਲ ਦਾ ਵੀਜ਼ਾ ਦੇਣਾ ਜੀ। ਹਮੇਸ਼ਾ ਆਪਾਂ ਨੇ ਜਿੰਨੇ ਟਾਈਮ ਦਾ ਵੀਜ਼ਾ ਚਾਹੀਦਾ ਹੁੰਦਾ ਜੀ ਆਪਾਂ ਨੂੰ, ਉਨੇ ਟਾਈਮ ਦਾ ਹੀ ਇੰਸ਼ੋਰੈਂਸ ਚਾਹੀਦਾ ਹੁੰਦਾ, ਬੀਮਾ ਜਿਹਨੂੰ ਆਪਾਂ ਕਹਿੰਦੇ ਆ। ਉਹ ਇੱਕ ਸਾਲ ਦਾ ਆਪਾਂ ਸਪੇਨ ਦਾ ਵੀਜ਼ਾ ਅਪਲਾਈ ਕਰਨ ਲੱਗਿਆ, JOB SEEKAR ਵੀਜ਼ਾ, ਤਾਂ ਇੱਕ ਸਾਲ ਦਾ ਹੀ ਬੀਮਾ ਚਾਹੀਦਾ। ਮੈਡੀਕਲ ਸਰਟੀਫਿਕੇਟ, ਫੰਡ ਚਾਹੀਦੇ ਨੇ ਜੀ ਬਹੱਤਰ ਸੌ ਯੂਰੋ, ਤਕਰੀਬਨ ਅੱਠ ਤੋਂ ਸਾਢੇ ਅੱਠ ਲੱਖ ਰੁਪਈਆ ਤੁਹਾਡੇ ਖਾਤੇ 'ਚ ਹੀ ਚਾਹੀਦਾ ਜੀ। ਉਹ ਖਾਤੇ 'ਚ ਚਾਹੀਦੇ ਨੇ, ਤੁਹਾਡੇ ਆਪਣੇ ਖਾਤੇ 'ਚ ਸੱਤ ਤੋਂ ਅੱਠ ਲੱਖ ਰੁਪਈਆ। ਸੀਵੀ ਚਾਹੀਦਾ, ਰਿਜ਼ਿਊਮ ਜਿਹਨੂੰ ਆਪਾਂ ਰਿਜ਼ਿਊਮ ਕਹਿੰਦੇ ਆ, ਸੀਵੀ ਰਿਜ਼ਿਊਮ ਚਾਹੀਦਾ। ਤਾਂ ਜੌਬ ਸਰਚ ਪਲਾਨ, ਇੱਕ ਜੌਬ ਸਰਚ ਪਲਾਨ ਚਾਹੀਦਾ, ਜਾਂ ਬਿਜ਼ਨਸ, ਜੇ ਆਪਾਂ ਬਿਜ਼ਨਸ ਲਈ ਚਾਹ ਰਹੇ ਹਾਂ ਤਾਂ ਬਿਜ਼ਨਸ ਪ੍ਰੋਜੈਕਟ ਚਾਹੀਦਾ, ਉਹਦਾ ਪਲਾਨ ਚਾਹੀਦਾ, ਬਿਜ਼ਨਸ ਪ੍ਰੋਜੈਕਟ ਵੀ ਅਸੀਂ ਕੀ ਬਿਜ਼ਨਸ ਕਰਨਾ ਉੱਥੇ। ਐਪਲੀਕੇਸ਼ਨ ਫਾਰਮ, ਇਹ ਡਾਕੂਮੈਂਟਸ, ਸਾਰੇ ਡਾਕੂਮੈਂਟ ਜਿਹੜੇ ਬੇਸਿਕ ਡਾਕੂਮੈਂਟਸ ਤੁਹਾਡੇ ਹੈਗੇ, ਇਹ ਡਾਕੂਮੈਂਟਸ ਨੂੰ ਸਾਰੇ ਨੂੰ ਸਪੈਨਿਸ਼ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰਾਉਣੀ ਹੈ ਆਪਾਂ ਨੇ। ਇਹ ਸਪੈਨਿਸ਼ ਲੈਂਗੁਏਜ ਵਿੱਚ ਕਰਾ ਕੇ ਫਿਰ ਸਾਰੇ ਡਾਕੂਮੈਂਟਸ ਆਪਾਂ ਨੇ ਅਪੋਸਟਲਾਈਜ਼ ਕਰਵਾਉਣੇ ਨੇ, ਜਿਹਨੂੰ ਆਪਾਂ ਨੇ ਪਟਿਆਲਾ ਹਾਊਸ ਤੋਂ ਕਹਿੰਦੇ ਆ, ਦਿੱਲੀ ਪਟਿਆਲਾ ਹਾਊਸ ਤੋਂ ਆਪਾਂ ਇਹ ਅਟੈਸਟਡ ਕਰਾਉਣੇ, ਜਿਹਨੂੰ ਅਪੋਸਟਲਾਈਜ਼ ਕਹਿੰਦੇ ਆ, ਉਹ ਕਰਵਾਉਣੇ ਨੇ ਕਾਗਜ਼। ਕੋਈ ਹੋਰ ਜਾਣਕਾਰੀ ਲੈਣੀ ਹੈ ਤੁਸੀਂ ਤਾਂ ਸਾਡੇ ਦਫ਼ਤਰ ਬੜਬੜ ਰੋਡ ਲੌਂਗੋਵਾਲ ਆ ਕੇ ਤੁਸੀਂ ਸਾਤੋਂ ਜਾਣਕਾਰੀ ਲੈ ਸਕਦੇ ਹੋ ਜੀ। ਕੋਈ ਵੀ ਜੇ ਕਿਸੇ ਮੇਰੇ ਵੀਰ ਭਾਈ ਨੇ ਅਪਲਾਈ ਕਰਨਾ ਤਾਂ ਉਹ ਖੁਦ ਆਪ ਵੀ ਅਪਲਾਈ ਕਰ ਸਕਦਾ ਵੀਜ਼ਾ। ਇਹਨੂੰ ਕੋਈ ਜ਼ਿਆਦਾ ਲੰਮੀ ਚੌੜੀ ਗੱਲ ਨਹੀਂ ਹੈਗੀ ਇਹਦੇ ਵਿੱਚ। ਤੁਸੀਂ ਆਪਦਾ ਕਾਵਰ ਲੈਟਰ ਬਣਾ ਕੇ ਆਪ ਵੀ ਅਪਲਾਈ ਕਰ ਸਕਦੇ ਹੋ। ਜਿਸ ਵੀਰ ਭਾਈ ਤੋਂ ਨਹੀਂ ਅਪਲਾਈ ਹੁੰਦਾ ਤਾਂ ਉਹ ਦਾਸ ਨੂੰ ਮੌਕਾ ਦੇ ਦਿਓ, ਸਾਡੇ ਦਫ਼ਤਰ ਆ ਕੇ ਸਾਤੋਂ ਅਪਲਾਈ ਕਰਾ ਲਓ। ਸਿਰਫ ਅਸੀਂ ਅਪਲਾਈ ਕਰਨ ਦੀ ਹੀ ਆਪਦੀ ਫੀਸ ਲੈਣੀ ਹੈ। ਡਾਕੂਮੈਂਟਸ ਤੁਸੀਂ ਦੇਣੇ ਨੇ ਮੈਨੂੰ, ਅਸੀਂ ਮੈਂ ਆਪਣੀ ਅਪਲਾਈ ਕਰਨ ਦੀ ਫੀਸ ਲੈਣੀ ਹੈ। ਜੋ ਤੁਹਾਨੂੰ ਠੀਕ ਲੱਗੂਗਾ ਉਹ ਤੁਸੀਂ ਮੈਨੂੰ ਅਪਲਾਈ ਕਰਨ ਦੀ ਫੀਸ ਦੇ ਦਿਓ, ਬਾਕੀ ਦਾ ਤੁਹਾਡੇ ਆਪਦੇ ਡਾਕੂਮੈਂਟਸ ਨੇ ਜੀ। ਇਹ ਬਹੁਤ ਵਧੀਆ ਵੀਜ਼ਾ ਮੌਕਾ ਹੈ। ਜਿਹੜੇ ਮੇਰੇ ਵੀਰ ਭਾਈ ਨੇ ਜਾਣਾ ਹੈ ਸਪੇਨ, ਉਹ ਆਪਦੇ ਅਸਲੀ ਕਾਨੂੰਨੀ ਤੌਰ ਤੇ ਜਾਣਾ ਚਾਹੁੰਦੇ ਹੋ ਤਾਂ JOB SEEKAR ਵੀਜ਼ੇ ਦੇ ਵਿੱਚ ਅਪਲਾਈ ਕਰਕੇ ਤੁਸੀਂ ਜਾ ਸਕਦੇ ਹੋ। ਸੱਠ ਦਿਨ ਐਮਬੈਸੀ ਲਊਗੀ, ਦਸ ਪੰਦਰਾਂ ਦਿਨ ਤੁਹਾਡੇ ਡਾਕੂਮੈਂਟਸ ਕੰਪਲੀਟ ਹੋ ਜਾਣਗੇ, ਜਾਣੀ ਕਿ ਦੋ ਤੋਂ ਤਿੰਨ ਮਹੀਨਿਆਂ ਦਾ ਟੋਟਲ ਤੁਹਾਡਾ ਸਮਾਂ ਲੱਗੂਗਾ ਸਪੇਨ ਜਾਣ ਵਾਸਤੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।